ਵਧੀਆ ਉਪਰਾਲਾ ਹੈ। ਅੱਜ ਜਦੋਂ ਜਗ੍ਹਾ ਜਗ੍ਹਾ ਨਸ਼ਿਆਂ ਦਾ ਬੋਲਬਾਲਾ ਹੈ, ਇੱਕ ਲਖਨ ਨੇ ਇਹੋ ਜਿਹਾ ਪਲੇਟਫਾਰਮ ਦਿੱਤਾ ਹੈ ਜਿੱਥੇ ਜਵਾਕਾਂ ਨੂੰ ਪ੍ਰੇਰਣਾ ਮਿਲੇਗੀ, ਆਉਣ ਵਾਲੀ ਨਵੀਂ ਪੀੜ੍ਹੀ ਨੂੰ ਪ੍ਰੇਰਣਾ ਮਿਲੇਗੀ। ਔਰ ਜਿਹੇ ਜਿਹੇ ਭਲਵਾਨ ਇੱਥੇ ਆਏ, ਜਿਨ੍ਹਾਂ ਨੂੰ ਦੇਖ ਕੇ ਵੈਸੇ ਹੀ ਭੁੱਖ ਲਹਿੰਦੀ ਹੈ, ਇਹ ਆਈਡੀਅਲ ਬਣਨਗੇ ਨਵੀਂ ਜਨਰੇਸ਼ਨ ਦਾ ਤੇ ਮੇਰਾ ਖਿਆਲ ਸੇਧ ਮਿਲੇਗੀ। ਇਹੋ ਜਿਹੇ ਦੰਗਲ ਹੋਣੇ ਚਾਹੀਦੇ, ਉਪਰਾਲੇ ਹੋਣੇ ਚਾਹੀਦੇ। ਮੈਂ ਬਹੁਤ ਧੰਨਵਾਦੀ ਹਾਂ ਲਖਨ ਹੁਣਾਂ ਦਾ, ਉਹਦੀ ਸਾਰੀ ਟੀਮ ਦਾ, ਖਾਸ ਤੌਰ ਤੇ ਉਹਦੇ ਫਾਦਰ ਪੱਪੀ ਭਲਵਾਨ ਜੀ ਦਾ, ਜਿਨ੍ਹਾਂ ਦੀ ਸੇਧ ਹੈ ਆਪਣੇ ਬੱਚਿਆਂ ਨੂੰ ਦਿੱਤੀ ਹੋਈ। ਤੇ ਮੈਂ ਬਹੁਤ ਵਧਾਈ ਦੇਣਾ ਇੰਨੇ ਬੜੇ ਵਧੀਆ ਤਰੀਕੇ ਨਾਲ ਜਿਹੜੇ ਇਹ ਮੁਕਾਬਲੇ ਇਹਨਾਂ ਨੇ ਇੱਥੇ ਕਰਵਾਏ ਆ।
ਸਰ, ਜਿਹੜਾ ਯੂਥ ਨਸ਼ਿਆਂ ਵੱਲ ਜਾ ਰਿਹਾ, ਉਹਨੂੰ ਕੀ ਕਹਿਣਾ?
ਇਹ ਉਹਨਾਂ ਵਾਸਤੇ ਹੀ ਇੱਕ ਸੇਧ ਆ। ਇਹੋ ਜਿਹਾ ਪਲੇਟਫਾਰਮ ਹੈ ਔਰ ਲੈਵਲ ਦੇਖੋ ਤੁਸੀਂ ਅੱਜ ਖੇਡ ਦਾ, ਕਿੱਡੇ ਕਿੱਡੇ ਭਲਵਾਨ ਆਏ ਹੋਏ ਆ ਤੇ ਕੁਸ਼ਤੀਆਂ ਦੇਖ ਕੇ ਮਜ਼ਾ ਹੀ ਆ ਗਿਆ।
ਠੀਕ ਹੈ, thank you.
ਪਿਛਲੇ ਕਿੰਨੇ ਸਮੇਂ ਤੋਂ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕਰਾਇਆ ਜਾ ਰਿਹਾ, ਕਿੱਥੇ ਕਰਾਇਆ?
ਆ ਭਾਈ ਆਪਣਾ ਛੇਵਾਂ ਕੁਸ਼ਤੀ ਦੰਗਲ ਹੈ ਜੈ ਬਾਬਾ ਦੀਪੇ ਸ਼ਾਹ ਸਪੋਰਟਸ ਕਲੱਬ ਵੱਲੋਂ।
ਤੇ ਅੱਜ ਕਿੱਥੋਂ ਕਿੱਥੋਂ ਭਲਵਾਨ ਆਏ ਇੱਥੇ?
ਅੱਜ ਆਪਣੇ ਬਾਹਰਲੇ ਦੇਸ਼ਾਂ ਤੋਂ ਵੀ ਆਏ, ਈਰਾਨ, ਕੈਨੇਡਾ, ਨੇਪਾਲ, ਆਪਣੇ ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਦੇ, ਦਿੱਲੀ।
ਤੇ ਸਰ, ਕਿਹੜਾ ਵੱਡਾ ਇਨਾਮ ਰੱਖਿਆ ਗਿਆ ਭਲਵਾਨਾਂ ਦੇ ਲਈ?
ਆਪਣੇ ਚਾਰ ਇਨਾਮ ਰੱਖੇ ਗਏ ਨੇ, ਜਿੱਦਾਂ ਪਹਿਲਾ ਇਨਾਮ ਉਹਨਾਂ ਟਰੈਕਟਰ ਰੱਖਿਆ ਗਿਆ, ਦੂਸਰਾ ਬੁਲਟ, ਤੀਸਰਾ ਸਪਲੈਂਡਰ ਤੇ ਇੱਕ ਹੋਰ ਸਪਲੈਂਡਰ ਰੱਖਿਆ ਗਿਆ।
ਸਰ, ਬਾਲੀਵੁੱਡ ਸਿੰਗਰ ਵੀ ਆਏ ਨੇ, ਕਿਹੜੇ ਕਿਹੜੇ ਸਿੰਗਰ ਆਏ ਨੇ ਇੱਥੇ?
ਆਪਣੇ ਸਾਰੇ ਜਿੰਨੇ ਹੈ ਪੰਜਾਬੀ ਸਿੰਗਰ ਹੈਗੇ ਆ, ਜਿਹੜੇ ਫਿਲਮਾਂ ਵੀ ਕੱਢਦੇ ਆ, ਜਿੱਦਾਂ ਆਪਣੇ ਬਾਗੀ ਹੋ ਗਿਆ, ਆਪਣਾ ਸੱਬਾ ਹੋ ਗਿਆ, ਗੁਰਲੇਜ਼ ਅਖਤਰ ਦੀ ਸਿਸਟਰ ਹੋ ਗਏ, ਸਾਰੇ ਜਿੰਨੇ ਵੀ ਨਾਮੀ, ਹਾਂਜੀ, ਦਿਲਪ੍ਰੀਤ ਢਿੱਲੋਂ ਹੋ ਗਿਆ, ਸਾਰੇ ਆਏ ਨੇ।
ਤੇ ਸਰ, ਜਿਹੜੇ ਯੂਥ ਨਸ਼ਾ ਵਿੱਚ ਵੜੀ ਹੋਈ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਆ ਤਾਂ ਜੀ ਆਪਾਂ ਆਪਣੇ ਨਾਲ ਦੇ ਨੂੰ ਜਦ ਤੱਕ ਸਮਝਾਵਾਂਗੇ ਨਹੀਂ, ਜੇ ਕੋਈ ਪੁੱਠੇ ਰਾਹ ਪੈ ਗਿਆ, ਉਹਨੂੰ ਆਪਣੇ ਨਾਲ ਰੱਖੋ। ਜਦੋਂ ਤੱਕ ਸੁਸਾਇਟੀ ਨਹੀਂ ਛੱਡੂਗਾ, ਉਹਦੀ ਸੁਸਾਇਟੀ ਬਦਲਣੀ ਪੈਣੀ, ਬੰਦਾ ਨਸ਼ਾ ਛੱਡ ਜਾਂਦਾ।
ਸਰ, ਕਿਸ ਛੋਟੇ ਲੈਵਲ ਤੋਂ ਕੰਮ ਸ਼ੁਰੂ
ਆਏ ਸੀ, ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਮੰਤਰੀ ਸਾਹਿਬ ਦਾ, ਆਸ਼ੂ ਵੀ ਆਏ ਸੀ?
ਮੰਤਰੀ ਸਾਹਿਬ ਦਾ ਛੇਵਾਂ ਦੰਗਲ ਹੈ ਤੇ 6 ਸਾਲਾਂ ਦੀ ਸੰਯੋਗ ਹੈ।
ਸਰ, ਛੋਟੇ ਲੈਵਲ ਤੋਂ ਜਿਹੜਾ ਤੁਸੀਂ ਦੰਗਲ ਸ਼ੁਰੂ ਕੀਤਾ ਹੈ, ਹੁਣ ਇਸ ਟਾਈਮ ਕਾਫੀ ਵੱਡੇ ਲੈਵਲ ਤੇ ਕਰ ਰਹੇ ਹੋ, ਤੇ ਇਸ ਤਰ੍ਹਾਂ ਹੀ ਉਪਰਾਲਾ ਚੱਲਦਾ ਰਹੇਗਾ?
ਭਾਈ, ਮੈਂ ਦੰਗਲ ਕਰਾਉਣ ਵਾਲਾ ਕੋਈ ਨਹੀਂ। ਜਦ ਤੱਕ ਮੇਰੇ ਨਾਲ ਭਰਾ ਨੇ, ਉਦੋਂ ਤੱਕ ਦੰਗਲ ਹੁੰਦੇ ਰਹਿਣਗੇ। ਜਿਸ ਦਿਨ ਦੰਗਲ ਨਹੀਂ ਹੋਊਗਾ, ਸਮਝੋ ਮੇਰੇ ਭਰਾ ਮੈਂ ਹਵਾ 'ਚ ਆ ਗਿਆ, ਮੇਰੇ ਭਰਾ ਮੈਨੂੰ ਛੱਡ ਗਏ।
ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ।
ਮੈਂ ਸਭ ਤੋਂ ਪਹਿਲਾਂ ਆਪਣੇ ਛੋਟੇ ਭਰਾ ਲਖਨ ਲੁਧਿਆਣਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਜਿਹੜਾ ਉਹਨਾਂ ਦਾ ਕਲੱਬ ਆ ਜੈ ਬਾਬਾ ਦੀਪਾ ਸ਼ਾਹ ਸਪੋਰਟਸ ਕਲੱਬ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਜਿਹੜਾ ਛੇਵਾਂ ਕੁਸ਼ਤੀ ਦੰਗਲ ਜਵਾਹਰ ਨਗਰ ਕੈਂਪ ਵਾਰਡ ਨੰਬਰ 72 ਵਿੱਚ ਟੈਂਕੀ ਵਾਲੀ ਪਾਰਕ ਵਿੱਚ ਜਿਹੜਾ ਕਰਵਾਇਆ ਗਿਆ ਵਾ। ਤੇ ਜਿੱਥੇ ਪੂਰਾ ਪੰਜਾਬ ਨਸ਼ੇ ਵਿੱਚ ਜੂਝ ਰਿਹਾ, ਉੱਥੇ ਮੇਰੇ ਵੀਰ ਵੱਲੋਂ ਇੰਨਾ ਵਧੀਆ ਉਪਰਾਲਾ ਕੀਤਾ ਗਿਆ। ਤੇ ਮੈਂ ਸਾਰੇ ਪੰਜਾਬ ਵਾਸੀਆਂ ਨੂੰ, ਲੁਧਿਆਣੇ ਵਾਸੀਆਂ ਨੂੰ ਆਹੀ ਮੈਸੇਜ ਦੇਣਾ ਚਾਹੁੰਦਾ ਵਾਂ, ਜਿਵੇਂ ਆ ਮੇਰਾ ਵੀਰ ਵਧੀਆ ਉਪਰਾਲਾ ਕਰ ਰਿਹਾ, ਇੱਦਾਂ ਹੀ ਸਾਰੇ ਵੀਰ ਕਰਨ ਤੇ ਨਸ਼ਿਆਂ ਤੋਂ ਦੂਰ ਹੋਣ ਤੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਓ। ਤੇ ਮੈਂ ਇੱਕ ਵਾਰ ਫਿਰ ਲਖਨ ਭਗਤ ਨੂੰ, ਆਪਣੇ ਛੋਟੇ ਭਰਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਆਪਣੀ ਫੈਡਰੇਸ਼ਨ ਵੱਲੋਂ। ਤੇ ਮੈਂ ਉਹਨੂੰ ਆਹ ਵੀ ਕਹਿਣਾ ਚਾਹੁੰਦਾ, ਸਾਡੀ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਮੇਰੇ ਭਰਾ ਨਾਲ ਹਮੇਸ਼ਾ ਖੜ੍ਹੀ ਹੈ, ਜਿੱਥੇ ਵੀ ਸਾਨੂੰ ਆਵਾਜ਼ ਮਾਰੂਗਾ ਲਖਨ ਭਗਤ, ਅਸੀਂ ਨਾਲ ਖੜ੍ਹੇ ਹਾਂ। ਮੈਂ ਇੱਕ ਵਾਰ ਫਿਰ ਲਖਨ ਭਗਤ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ।